ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਫੇਰ ਇੱਕ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਰਹੀ ਹੈ ਜਿਹੜੀ 14 ਤਰੀਕ, 10ਵਾਂ ਮਹੀਨਾ ਤੇ 2025 ਤੇ ਸ਼ਾਮ ਕੇ ਵੀਰੋ 5 ਵੱਜ ਗਏ ਤੇ ਇਸ ਟਾਈਮ ਬਾਈ ਖੇਤ ਮਾ ਆਏ ਤੇ ਆਪਾਂ ਤੇ ਘੁੰਮਣ ਫਿਰਨ। ਦੇਖੋ, ਨਹਿਰ ਵਾਲੇ ਖੇਤ ਮਾ ਆਏ ਤੇ ਬਾਈ, ਤੇ ਇੱਧਰ ਆਪਣੀ ਚਰੀ ਚੁਰੀ ਹੋ ਰਹੀ ਆ ਤੇ ਇੱਧਰ ਆ ਗਈ ਬਾਈ ਨਹਿਰ। ਤੇ ਅੱਜ ਵੀਰੋ ਵੀਡੀਓ ਬਣਾਉਣ ਲੱਗੇ ਆਪਾਂ ਤੇ ਅੱਜ ਬਾਈ ਆਪਾਂ ਬਲੌਗ ਨਹੀਂ ਬਣਾਉਂਦੇ ਕੋਈ ਵੀ ਤੇ ਕਿਸੇ ਵੀ ਤਰ੍ਹਾਂ ਦਾ ਨਾ ਤੁਹਾਨੂੰ ਕੁਝ ਦਿਖਾਉਂਦੇ। ਤੇ ਅੱਜ ਆਪਾਂ ਗੱਲ ਕਰਨ ਲੱਗੇ ਆਂ ਵੀਰੋ ਤੇ ਜਿਹੜੇ ਆਪਣੇ ਪੰਜਾਬ ਨੂੰ ਤੇ ਪੰਜਾਬੀ ਕਲਚਰ ਨੂੰ ਜਿਹੜਾ ਘਾਟਾ ਪਿਆ ਤੇ ਦੋ ਬਾਈਆਂ ਕੇ ਰੂਪ ਮਾ ਬਹੁਤ ਹੀ ਬੜੇ ਤੇ ਪੰਜਾਬੀ ਇੰਡਸਟਰੀ ਨੂੰ, ਕਿਉਂਕਿ ਵੀਰੋ ਜਿਹੜਾ ਇੱਕ ਆਪਣਾ rajvirjawanda ਤੇ ਦੂਜਾ ਆਪਣਾ ਹੋ ਗਿਆ ਵੀਰੋ varinderghuman, ਤੇ ਬਹੁਤ ਹੀ ਬੜੇ ਘਾਟੇ ਤੇ ਬਈ ਪੰਜਾਬ ਨੂੰ ਜਿਹੜੇ ਪਏ ਆ ਤੇ ਬਹੁਤ ਜ਼ਿਆਦਾ ਬਈ ਦੁੱਖ ਆ, ਕਿਉਂਕਿ ਬਾਈ ਇੱਕ ਬਾਡੀ ਬਿਲਡਿੰਗ ਕੀ ਦੁਨੀਆ ਦਾ ਬਹੁਤ ਹੀ ਤਕੜਾ ਬਾਦਸ਼ਾਹ ਤਾ ਤੇ ਆਪਣਾ ਪੰਜਾਬੀ ਫਿਲਮੀ ਐਕਟਰ ਵੀ ਤਾ ਤੇ ਦੂਸਰਾ ਵੀਰੋ ਪੰਜਾਬੀ ਸਿੰਗਰ ਤੇ ਨਾਲ ਨਾਲ ਵੀ ਪੰਜਾਬੀ ਐਕਟਰ ਵੀ ਤਾ। ਬਹੁਤ ਮਤਲਬ ਘਾਟਾ ਪਿਆ ਬਈ ਪੰਜਾਬ ਨੂੰ ਤੇ ਪੰਜਾਬ ਕੇ ਲੋਕਾਂ ਨੂੰ, ਕਿਉਂਕਿ ਬਾਈ ਦੋ ਹੀ ਬਹੁਤ ਵਧੀਆ ਇਨਸਾਨ ਵੀ ਤੇ। ਤੇ ਬਾਕੀ ਵੀਰੋ ਚਲੋ ਜੋ ਹੋਣਾ ਤਾਂ ਪਰਮਾਤਮਾ ਨੂੰ ਮਨਜ਼ੂਰ ਤਾ ਤਾਂ ਹੋ ਗਿਆ। ਤੇ ਜਿਹੜੀ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਆਪਾਂ ਗੱਲ ਕਰਾਂਗੇ ਕਿਉਂਕਿ ਦੇਖੋ ਵੀਰੋ, ਜਿਹੜਾ rajvirjawanda ਦਾ ਤੇ ਉਹ ਇੱਕ ਐਕਸੀਡੈਂਟ ਹੋਇਆ ਦਾ ਉਸਕਾ, ਤੇ ਸਾਰਿਆਂ ਨੂੰ ਪਤਾ ਹੀ ਹੋਣਾ, ਕਿਉਂਕਿ ਬਾਈਕ ਚਲਾਉਣ ਕਾ ਬਹੁਤ ਹੀ ਸ਼ੌਕੀਨ ਤਾ ਬਾਈ, ਕਿਉਂਕਿ ਬਾਈਕਾਂ ਵੀ ਵੀਰੋ ਬਹੁਤ ਹੀ ਮਹਿੰਗੀ ਮਹਿੰਗੀ ਰੱਖੀ ਵੀ ਤੀ ਤੇ ਬਾਈਕ ਚਲਾਉਣ ਕਾ ਬਹੁਤ ਹੀ ਮਤਲਬ ਸ਼ੌਕੀਨ ਤਾ ਤੇ ਵੀਡੀਓ ਵੂਡੀਓ ਬਣਾਉਣ ਕਾ ਵੀ। ਤੇ ਚਲੋ ਉਸਕੇ ਇੱਕ ਹਾਦਸੇ ਕੇ ਵਿੱਚ ਉਸਕੇ ਹਾਦਸਾ ਵਾਪਰਿਆ, ਕਿਉਂਕਿ ਹਾਦਸਾ ਵੀਰੋ ਜਿਹੜਾ ਹੋਆ ਉਹ ਕਿਸੇ ਗੈਲ ਵੀ ਵਾਪਰ ਸਕਾ, ਆਪਣੇ ਗੈਲ ਵੀ ਵਾਪਰ ਸਕਾ ਤੇ ਉਹ ਆਪਾਂ ਕੁਛ ਨਹੀਂ ਕਰ ਸਕਦੇ। ਚਲੋ ਇੱਕ ਹਾਦਸੇ ਮਾ ਉਸਕੀ ਮੌਤ ਹੋ ਗਈ ਤੇ ਬਹੁਤ ਮਤਲਬ ਚਲੋ ਲੋਕਾਂ ਨੇ ਦੁਆ ਕਰੀ ਵੀ ਬਚ ਜੇ, ਪਰ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਤਾਂ ਹੋਇਆ ਵੀਰੋ, ਤੇ ਉਸਕੀ ਇੱਕ ਹਾਦਸੇ ਮਾ ਮੌਤ ਹੋ ਗਈ। ਤੇ ਚਲੋ ਵੀਰੋ ਮੌਤ ਹੋ ਗਈ ਹਾਦਸੇ ਮਾ, ਉਹ ਤਾਂ ਚਲੋ ਆਪਾਂ ਅਲੱਗ ਗੱਲ ਆ ਜਿਹੜੀ ਹੋਈ ਆ। ਤੇ ਅੱਜ ਕੱਲ੍ਹ ਕੀ ਵੀਰੋ ਜਿਹੜੀ ਮੀਡੀਆ ਤੁਹਾਨੂੰ ਪਤਾ ਹੀ ਆ, ਆਪਾਂ ਅੱਜ ਉਸਕੇ ਬਾਰੇ ਮਾ ਗੱਲ ਕਰ ਰਹੇ ਹਾਂ। ਚਲੋ ਬਈ ਉਸਕੀ ਮੌਤ ਇੱਕ ਹਾਦਸੇ ਮਾ ਹੋ ਗਈ, ਆਪਾਂ ਨੂੰ ਸਾਰਿਆਂ ਨੂੰ ਪਤਾ। ਤੇ ਇਹ ਬਈ ਜਿਹੜੀ ਗੋਦੀ ਮੀਡੀਆ ਤੇ ਅੱਜ ਉਸਕੀ ਮੌਤ ਨੂੰ ਬਈ ਲਗਭਗ 20-25 ਦਿਨ ਹੋ ਗਏ ਹੋਈ ਨੂੰ, ਤੇ ਇਬ ਤੱਕ ਵੀਰੋ ਖਬਰ ਆ ਰਹੀਆਂ, ਕੋਈ ਨਿਊਜ਼ ਚੈਨਲ ਕੋਈ ਕਹਿ ਰਿਹਾ ਬਈ ਇਸਕੀ ਜਾਨ ਕੀ ਸਾਜ਼ਿਸ਼ ਰਚੀ ਗਈ, ਕੋਈ ਕੁਛ ਬੋਲ ਰਿਹਾ ਬਈ, ਕੋਈ ਕੁਛ। ਤੇ ਆਪਾਂ ਵੀਰੋ ਇਹੀ ਕਹਿਣਾ ਚਾਹਾਂਗੇ ਗੋਦੀ ਮੀਡੀਆ ਨੂੰ, ਕਿਉਂਕਿ ਥੋੜ੍ਹੇ ਜਿਹੇ ਵਿਊ ਕੇ ਚੱਕਰ ਮਾ ਥਮੇ ਵੀਰੋ ਰੋਜ਼ ਰੋਜ਼ ਨਿੱਤ ਨਵੀਂ ਖਬਰ ਨਾ ਕੱਢੋ, ਕਿਉਂਕਿ ਬਈ ਚਲੋ ਹਾਦਸਾ ਤਾਂ ਹਾਦਸਾ ਕਿਸੇ ਗੈਲ ਵੀ ਵਾਪਰ ਸਕਾ, ਪਰ ਯੋ ਮੀਡੀਆ ਬਾਈ ਹਰ ਰੋਜ਼ ਇੱਕ ਨਵੀਂ ਖਬਰ ਕੱਢ ਰਹੀ ਹੈ, ਜੋ ਬਹੁਤ ਹੀ ਮਤਲਬ ਗਲਤ ਗੱਲ ਆ। ਚਲੋ ਜੋ ਘਾਟਾ ਪਿਆ ਬਈ ਜਾਂ ਪੰਜਾਬੀ ਇੰਡਸਟਰੀ ਨੂੰ ਪਤਾ, ਜਾਂ ਪਿਆਰ ਕਰਨ ਵਾਲੇ ਉਹਨਾਂ ਨੂੰ ਲੋਕਾਂ ਨੂੰ ਪਤਾ, ਜਾਂ ਵੀਰੋ ਉਸਕੇ ਪਰਿਵਾਰ ਨੂੰ ਪਤਾ, ਕਿਉਂਕਿ ਇੱਕ ਘਰ ਮਾ ਤੇ ਜੀ ਜਾਣ ਕਾ ਦੁੱਖ ਤਾਂ ਉਸਕੇ ਪਰਿਵਾਰ ਨੂੰ ਹੀ ਹੋਆ ਵੀਰੋ, ਤੇ ਬਾਕੀ ਆਪਣਾ ਜੋ ਚਾਹਣ ਵਾਲੇ ਹੋਆ ਉਹਨਾਂ ਨੂੰ ਆ ਬਈ। ਤੇ ਉਹ ਗੋਦੀ ਮੀਡੀਆ ਵੀ ਬਹੁਤ ਹੀ ਜ਼ਿਆਦਾ ਮਤਲਬ ਗਲਤ ਕੰਮ ਕਰ ਰਹੀ ਆ। ਥੋੜ੍ਹੇ ਥੋੜ੍ਹੇ ਵਿਊ ਕੇ ਚੱਕਰਾਂ ਵੀ ਹੈ, ਕੋਈ ਕੁਛ ਕਹਿ ਰਿਹਾ ਵੀ, ਕੋਈ ਕੁਛ ਕਹਿ ਰਿਹਾ ਵੀ। ਚਲੋ ਜੋ ਹੋਣਾ ਉਹ ਤਾਂ ਹੋ ਗਿਆ, ਕਿਉਂਕਿ ਪਰਮਾਤਮਾ ਜੋ ਮਨਜ਼ੂਰ ਤਾ। ਤੇ ਨਾ ਜ਼ਿਆਦਾ ਬਈ ਖਬਰ ਫੈਲਾਓ, ਕਿਉਂਕਿ ਇਹ ਚਲੋ ਕੋਈ ਬਈ ਦੇਖੋ ਹੁਣ ਮਰਨ ਤੋਂ ਬਾਅਦ ਤੇ ਕੋਈ ਕਹਿ ਰਿਹਾ ਵੀ ਇਸਕੀ ਸਾਜ਼ਿਸ਼ ਰਚੀ ਗਈ ਥੀ ਇਸਕੇ ਐਕਸੀਡੈਂਟ ਕੀ, ਕੋਈ ਕੁਛ, ਕੋਈ ਕੁਛ, ਕੋਈ ਕੁਛ ਭਕਾਈ ਮਾਰ ਰਿਹਾ। ਤੇ ਆਪਾਂ ਇਹੀ ਕਹਿਣਾ ਚਾਹਵਾਂਗੇ ਵੀਰੋ, ਤੇ ਨਾ ਇੰਜ ਗੰਦੀਆਂ ਗੰਦੀਆਂ ਖਬਰਾਂ ਨਾ ਫੈਲਾਓ। ਚਲੋ ਜੋ ਹੋਣਾ ਤਾਂ ਉਹ ਤਾਂ ਹੋ ਗਿਆ। ਤੇ ਦੂਸਰੀ ਗੱਲ ਆ ਗਈ ਵੀਰੋ ਆਪਣਾ ਵਰਿੰਦਰ ਘੁੰਮਣ ਕੀ। ਤੇ ਵੀਰੋ ਚਲੋ ਉਸਕੀ ਵੀ ਆਪਾਂ ਨੂੰ ਕੋਈ ਪਤਾ ਨਹੀਂ ਤਾਂ ਕਿਸੇ ਨੂੰ ਬਈ ਕਿ ਹਾਦਸਾ ਹੋਇਆ ਉਸਕੇ ਗੈਲ, ਕਿਉਂਕਿ 9 ਤਰੀਕ ਨੂੰ ਬਈ ਇੱਕ ਮੋਢੇ ਕੀ ਸਰਜਰੀ ਕਰਾਉਣ ਹਸਪਤਾਲ ਮਾ ਗਿਆ ਤਾ। ਤੇ ਉੱਥਾ ਜਾਗਾ ਚਲੋ ਕੋਈ ਕਹਿ ਰਿਹਾ ਬਈ ਹਾਰਟ ਅਟੈਕ ਹੋਇਆ, ਕੋਈ ਕੁਛ। ਚਲੋ ਆਪਾਂ ਮੰਨ ਲਿਆ ਬਈ, ਕਿਉਂਕਿ ਹਾਰਟ ਅਟੈਕ ਆਪਾਂ ਮੰਨ ਸਕਦੇ ਹਾਂ, ਕਿਉਂਕਿ ਉਹ ਕਦੇ ਵੀ ਕਿਸੇ ਨੂੰ ਵੀ ਹੋ ਸਕਾ, ਤੇ ਇਸ ਬਾਰੇ ਆਪਾਂ ਕਹਿ ਨਹੀਂ ਸਕਦੇ। ਤੇ ਉਹ ਆਪਾਂ ਮੰਨ ਲਿਆ ਵੀ ਆ ਵੀ ਗਿਆ ਹੋਣਾ। ਤੇ ਦੂਸਰਾ ਬਈ ਕੋਈ ਕਹਿ ਰਿਹਾ ਬਈ ਮਤਲਬ ਇਸਕਾ ਰੰਗ ਲੀਲਾ ਹੋ ਗਿਆ ਤਾ ਬਈ। ਚਲੋ ਵੀਡੀਓ ਆਪਾਂ ਨੇ ਵੀ ਦੇਖੀ ਤੀ ਕਲਿੱਪ ਜਿਹੜੀ ਮਾ ਰੰਗ ਬਈ ਥੋੜ੍ਹਾ ਜਿਹਾ ਨੀਲਾ ਹੋਇਆ ਤਾ। ਤੇ ਚਲੋ ਇਬ ਆਪਾਂ ਹਾਰਟ ਅਟੈਕ ਹੋਇਆ ਬਈ ਜਿਹੜਾ ਉਸਕੀ ਆਪਾਂ ਮੰਨ ਸਕਾਂ, ਤੇ ਕਿਉਂਕਿ ਹੋ ਵੀ ਸਕਦਾ ਬਈ, ਕੋਈ ਐਡੀ ਵੱਡੀ ਗੱਲ ਨਹੀਂ। ਤੇ ਦੂਸਰੇ ਪਾਸਾ ਬਈ ਫੇਰ ਯੋ ਮੀਡੀਆ ਨੇ ਇਸਕੀ ਮਤਲਬ ਵਰਿੰਦਰ ਘੁੰਮਣ ਕੀ ਵੀ ਬਹੁਤ ਹੀ ਤਕੜੀ ਖਬਰ ਠਾ ਰਖੀ ਆ। ਕੋਈ ਬਈ ਕਹਿ ਰਿਹਾ ਡਾਕਟਰਾਂ ਨੇ ਬਈ ਟੀਕਾ ਲਾ ਦਿਆ ਇਸਕਾ। ਚਲੋ ਯੋ ਵੀ ਆਪਾਂ ਮੰਨ ਸਕਾਂ ਵੀ ਡਾਕਟਰ ਤੇ ਕੋਈ ਗਲਤੀ ਹੋ ਵੀ ਗਈ ਹੋਣੀ, ਕਿਉਂਕਿ ਟੀਕਾ ਸ਼ੀਕਾ ਕੋਈ ਜਾਂ ਗਲਤ ਵੀ ਲੱਗਿਆ ਹੋਣਾ, ਜਾਂ ਕੋਈ ਗਲਤ ਮੈਡੀਸਨ ਵੀ ਦੇਈ ਗਈ ਹੋਣੀ, ਯੋ ਵੀ ਆਪਾਂ ਮੰਨ ਸਕਾਂ। ਤੇ ਉਸਕੀ ਬਈ ਉਹੀ ਖਬਰ ਠਾ ਰਖੀ ਆ ਤੇ ਬਈ ਇਸਕੀ ਵੀ ਸਾਜ਼ਿਸ਼ ਰਚੀ ਗਈ। ਕਿਉਂ ਵੀਰ, ਹਰੇਕ ਹੀ ਤਰ੍ਹਾਂ ਹੋ ਨਹੀਂ ਸਕਦਾ, ਕਿਉਂਕਿ ਬਈ ਜਿਹੜੇ ਕਾ ਕਿਸੇ ਦਾ ਬੈਰ ਨਹੀਂ, ਕੋਈ ਕੁਛ ਨਹੀਂ, ਕਿਸੇ ਗੈਲ ਉਹ ਨਹੀਂ ਹੈਗੀ, ਉਸਕੀ ਆਪਾਂ ਮੰਨ ਨਹੀਂ ਸਕਦੇ। ਕਿਉਂਕਿ ਇਹ ਬਾਈ ਬਈ ਬਹੁਤ ਹੀ ਮਤਲਬ ਪੰਜਾਬੀ ਇੰਡਸਟਰੀ ਬਹੁਤ ਹੀ ਵਧੀਆ ਇਨਸਾਨ ਤੇ ਦੋਏ ਬੰਦੇ ਵੀ ਕਾਇਮ ਤੇ। ਤੇ ਬਾਈ ਦੋਏ ਮਤਲਬ rajvirjawanda ਵੀ ਗੀਤ ਗਾਣੇ ਬਹੁਤ ਹੀ ਵਧੀਆ ਗਾਏ ਕਰਾ ਤਾ। ਤੇ ਆਪਣਾ ਇੱਧਰ ਵਰਿੰਦਰ ਘੁੰਮਣ ਵੀ ਬਈ ਆਪਣਾ ਬਹੁਤ ਹੀ ਵਧੀਆ ਮਤਲਬ ਬਾਡੀ ਤੀ ਵੀਰ ਕੀ, ਤੇ ਬਹੁਤ ਹੀ ਵਧੀਆ ਮਤਲਬ ਆਪਣਾ ਐਕਟਰ ਵੀ ਰਿਹਾ। ਤੇ ਚਲੋ ਆਪਾਂ ਮੰਨ ਸਕਦੇ ਹਾਂ ਬਈ, ਪਰ ਆਪਾਂ ਵੀਰੋ ਇਸ ਵੀਡੀਓ ਮਾ ਉਹੀ ਕਹਾਂਗੇ ਵੀ ਜਿਹੜੀ ਗੋਦੀ ਮੀਡੀਆ ਵੀਰੋ ਨਾ ਇਸ ਤਰ੍ਹਾਂ ਬਈ ਹਰ ਰੋਜ਼ ਨਿੱਤ ਨਵੀਂ ਥਾਵੇਂ ਖਬਰ ਕੱਢਦੇ ਆ ਬਈ, ਕੋਈ ਕੁਛ ਕਹਦਾ ਸਾਜ਼ਿਸ਼ ਰਚ ਰਹੀ, ਕੋਈ ਕੁਛ ਕਹਦਾ, ਕੋਈ ਕੁਛ ਕਹਦੇ ਆ। ਤੇ ਆਪਾਂ ਅਟੈਕ ਕੀ ਵੀ ਮੰਨ ਸਕਾਂ ਤੇ ਡਾਕਟਰਾਂ ਤੇ ਵੀ ਗਲਤੀ ਮੰਨ ਸਕਾਂ ਹੋ ਸਕੀ ਹੋਣੀ, ਪਰ ਦੂਸਰੀ ਤੀਸਰੀ ਗੱਲ ਨਾ ਫੈਲਾਓ। ਤੋ ਬਈ ਜਿਸ ਤਰ੍ਹਾਂ ਕੋਈ ਕਹਿ ਰਿਹਾ ਵੀ ਇਸਕਾ ਇਹ ਹੋ ਗਿਆ, ਉਹ ਹੋ ਗਿਆ, ਤੇ ਬਾਕੀ ਇਹ ਆਪਾਂ ਇੰਨੀ ਗੱਲ ਕਹਿਣਾ ਚਾਹਾਂਗੇ ਵੀ ਥੋੜ੍ਹੇ ਜਿਹੇ ਵਿਊ ਕੇ ਚੱਕਰ ਮਾ ਥਾਵੇਂ ਕਿਸੇ ਮਾਂ ਕੇ ਪੁੱਤ ਨੂੰ ਤੇ ਨਾ ਇਸ ਤਰ੍ਹਾਂ ਮਤਲਬ ਕਰੋ, ਕਿਉਂਕਿ ਦੇਖੋ ਬਈ ਉਸਕੇ ਪਰਿਵਾਰ ਨੂੰ ਜਾਂ ਉਸਕੇ ਚਾਹਣ ਵਾਲਿਆਂ ਨੂੰ ਪਤਾ ਵੀਰੋ ਜੋ ਉਸਕੇ ਗੈਲ ਇਸ ਟਾਈਮ ਵਾਪਰ ਰਿਹਾ। ਤੇ ਬਾਕੀ ਗੋਦੀ ਮੀਡੀਆ ਤਾਂ ਤੁਹਾਨੂੰ ਪਤਾ ਸਵਾਦ ਲੈਣ ਵਾਲੀ ਹੋਆ, ਤੇ ਇਸ ਕਰਕੇ ਆਪਾਂ ਇਸੇ ਵੀਡੀਓ ਮਾ ਉਹੀ ਸਮਝਾ ਰਹੇ ਹਾਂ ਵੀ ਗੋਦੀ ਮੀਡੀਆ ਨੂੰ ਨਿੱਤ ਨਵੀਂ ਖਬਰ ਨਾ ਉਡਾਓ। ਤੇ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਤਾ ਉਹ ਤਾਂ ਹੋ ਗਿਆ। ਤੇ ਵੀਰੋ ਇਸ ਗੱਲ ਨੂੰ ਨਾ ਜ਼ਿਆਦਾ ਮਤਲਬ ਇਸ ਨਾਲ ਤਾਂ ਬਈ ਖੇਲੋ ਬਣਾ ਰੱਖਿਆ, ਇਹਨੂੰ ਨਾ ਖੇਲ ਬਣਾਓ ਤੇ ਬਾਕੀ ਵੀਡੀਓ ਬਈ।